ਕਿਸਾਨ ਯੂਨੀਅਨਾਂ ਦੇ ਵੱਲੋਂ ਉਹਨਾਂ ਦੀ ਰਹਿਨਮਾਈ ਦੇ ਹੇਠ ਜਿਹੜੀ ਇੱਕ ਰੇਤ ਦਾ ਟਿੱਪਰ ਸੀ, ਉਹ ਲਿਆਇਆ ਜਾ ਰਿਹਾ ਸੀਗਾ ਵੇਚਣ ਵਾਸਤੇ ਰੇਤ, ਤਾਂ ਉਹ ਟਿੱਪਰ ਨੂੰ ਇੱਥੇ ਹੰਬੜਾ ਚੌਂਕੀ ਦੇ ਅਧੀਨ ਪੈਂਦੇ ਇਲਾਕੇ ਦੇ ਵਿੱਚ ਰੋਕਿਆ ਗਿਆ।
ਪਰਿਵਾਰ ਨੂੰ
ਸਰਕਾਰ ਦੀਆਂ ਹਦਾਇਤਾਂ ਨੇ ਵੀ ਜਿਹੜਾ ਜਿਹਦਾ ਖੇਤ ਉਹਦੀ ਰੇਤ ਆ ਤੇ ਇਹਦੇ ਕੋਲੋਂ ਜਿਹੜੀ ਇੱਕ ਪਰਚੀ ਵੀ ਬਰਾਮਦ।
ਇਹਦੇ ਕੋਲ ਕੁਝ ਪ੍ਰੂਫ ਹੈ ਨਹੀਂ ਸੀ।
ਪਰਿਵਾਰ ਦੇ ਕੋਲੇ ਯੂਨੀਅਨ ਦੀ
ਜੀ ਜੀ ਦਿਖਾ ਰਹੇ ਜੀ,
ਨਹੀਂ,
ਪਰਚੀ ਆ ਸਰ।
ਪਰਚੀ ਸਾਡੇ ਕੋਲ ਹੈ ਜੀ ਉਹ।
ਬਿਲਕੁਲ ਪਰਚੀ ਹੈ ਨਹੀਂ ਸੀਗੀ। ਪਰਚੀ ਨਹੀਂ ਦਿਖਾਈ, ਪਰਚੀ ਦਿਖਾਈ ਹੁੰਦੀ ਤਾਂ ਅਸੀਂ ਰੋਕਣਾ। ਇਹ ਤਾਂ ਪਰਚੀ ਹੁਣ ਉਹਨਾਂ ਦੀ ਜੇਬ 'ਚ ਲਈ ਤੁਸੀਂ।
6 ਤੋਂ 7 ਟਿੱਪਰ ਆਏ ਆ ਜੀ, ਉਹਨਾਂ ਨੂੰ ਕਿਉਂ ਨਹੀਂ ਰੋਕਿਆ ਗਿਆ ਜੀ? ਬੰਦਾ ਬਿਠਾਏ ਨੂੰ
ਨੇ ਨਾਕਾਬੰਦੀ ਇਨਫੋਰਮੇਸ਼ਨ ਮਿਲੀ ਹੈ ਕਿ ਉੱਧਰੋਂ ਇੱਕ ਟਿੱਪਰ ਰੇਤੇ ਦਾ ਭਰਿਆ ਆ ਰਿਹਾ ਨਜਾਇਜ਼ ਤੌਰ ਤੇ, ਉਹਨੂੰ ਮਤਲਬ ਰੋਕਿਆ ਤੇ ਉਹਨੂੰ ਮਤਲਬ ਫੜਿਆ ਤੇ ਉਹਦੇ ਪਰਚਾ ਦੇ ਦਿੱਤਾ।
ਜੀ ਜੀ। ਤੇ ਤਾਂ ਇਹੀ ਆ ਰਿਹਾ ਵੀ ਕੋਈ ਰੰਜਿਸ਼ਬਾਜੀ ਸੀ, ਰੰਜਿਸ਼ਬਾਜੀ ਤੇ ਕਹਿੰਦੇ ਤੁਹਾਨੂੰ
ਬਿਲਕੁਲ ਨਹੀਂ ਜੀ, ਅਸੀਂ ਜਾਣਦੇ ਉਹਨੂੰ, ਅਸੀਂ ਤਾਂ ਜਾਣਦੇ ਨਹੀਂ।
ਨਹੀਂ, ਤੁਸੀਂ ਚੌਂਕੀ ਇੰਚਾਰਜ ਹੋ, ਬੰਦਾ ਇੱਥੇ ਬਾਈ ਜੀ ਮਤਲਬ ਕਿ ਕੱਲ ਨੂੰ ਜੀ, ਕੱਲ
ਮੈਂ ਚੌਂਕੀ ਇੰਚਾਰਜ ਹਾਂ, ਮੇਰੇ ਕੋਲ ਥੋੜ੍ਹਾ ਬੰਦਾ ਨਹੀਂ, ਸਾਡੇ ਕੋਲ ਬੰਦਾ ਨਹੀਂ ਆਇਆ, ਚੌਂਕੀ ਨਹੀਂ ਆਇਆ ਬੰਦਾ ਨਹੀਂ।
ਬੰਦਾ ਆਇਆ ਨਹੀਂ।
ਇੱਥੇ ਜਦੋਂ ਆਏ ਹਾਂ ਅਸੀਂ, ਠੀਕ ਹੈ, ਮਿਲ ਕੇ ਗਏ ਆ ਉਹਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਚਲੇ ਗਏ ਆ। ਹੁਣ ਸਾਡਾ ਬੰਦਾ ਨਹੀਂ ਸਾਡਾ ਇੱਥੇ ਹੈਗਾ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ ਕੀ ਨਾਮ ਹੈ?
ਸੁਰਿੰਦਰ ਸਿੰਘ ਇਸ।
ਸਰ ਕੀ ਗੱਲਬਾਤ ਹੋਈ ਜਿਹੜਾ ਕਿ ਕੱਲ ਰਾਤ ਦਾ ਜਿਹੜਾ ਕਿ ਟਿੱਪਰ ਇੱਥੇ ਰੋਕਿਆ ਹੋਇਆ, ਕੀ ਕਾਰਨ ਕੀ ਹੈ ਟਿੱਪਰ ਇਸ ਜਗ੍ਹਾ ਤੇ ਰੋਕਣ ਦਾ?
ਨਹੀਂ ਨਹੀਂ, ਪਰਚਾ ਦਿੱਤਾ ਦਾ ਤੇ ਹੁਣ ਰੋਕਿਆ, ਤੇ ਰਾਤ ਨਹੀਂ ਰੋਕਿਆ, ਹੁਣ ਰੋਕਿਆ ਦਾ ਪਰਚਾ ਦਿੱਤਾ, ਥਾਣੇ ਛੱਡਣ ਚੱਲੇ ਨੇ।
ਸਰ ਕਦੋਂ ਰੋਕਿਆ ਟਿੱਪਰ ਤੁਸੀਂ?
ਸਵੇਰੇ।
ਸਵੇਰੇ ਕਿੰਨੇ ਵਜੇ?
ਉਹ 12 1:30 ਦੇ ਵਿੱਚ ਵਿੱਚ, 1:30 2 ਵਜੇ ਦੇ ਵਿੱਚ।
ਹਾਂਜੀ, ਪਰ ਜੀ ਪਰਿਵਾਰ ਦਾ ਕਹਿਣਾ ਕੱਲ ਰਾਤ 9 ਵਜੇ ਦਾ ਟਿੱਪਰ ਰੋਕਿਆ ਹੋਇਆ ਵਾ, ਤੁਸੀਂ ਬੰਦੇ ਇੱਥੇ ਬਿਠਾਏ ਹੋਏ ਆ, ਪਰ ਕੁਝ ਵੀ ਦੱਸਿਆ ਨਹੀਂ ਜਾ ਰਿਹਾ ਸੀਗਾ ਵੀ ਕੀ ਕਾਰਨ ਸੀਗਾ ਟਿੱਪਰ ਰੋਕਣ ਦਾ।
ਨਹੀਂ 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 ਨਹੀਂ, ਕਿਸਾਨ ਨੇ ਕਿਸੇ ਨੂੰ ਨਹੀਂ, ਮਤਲਬ ਸਾਰਿਆਂ ਨੂੰ ਪਤਾ ਪਰਿਵਾਰ ਨੂੰ।
ਪਰ ਇੱਕ ਪਾਸੇ ਸਰਕਾਰ ਦੀਆਂ ਹਦਾਇਤਾਂ ਨੇ ਵੀ ਜਿਹੜਾ ਜਿਹਦਾ ਖੇਤ ਉਹਦੀ ਰੇਤ ਆ ਤੇ ਇਹਦੇ ਕੋਲੋਂ ਜਿਹੜੀ ਇੱਕ ਪਰਚੀ ਵੀ ਬਰਾਮਦ ਹੋਈ ਹੈ, ਜਿਹੜੀ ਪਰਚੀ ਸੀਗੀ ਜਿਹੜੀ ਯੂਨੀਅਨ ਦੀ ਪਰਚੀ ਹੈ ਉਹਨਾਂ ਕੋਲੇ, ਪਰਿਵਾਰ ਦੇ
ਇਹਦੇ ਕੋਲ ਕੁਝ ਪ੍ਰੂਫ ਹੈ ਨਹੀਂ ਸੀ, ਨਾ ਕੋਈ ਪਰਚੀ ਵਗੈਰਾ। ਨਹੀਂ ਨਹੀਂ, ਪਰਚੀ ਕੋਈ ਪਰਚੀ ਨਹੀਂ ਸੀਗੀ।
ਪਰਚੀ ਜੀ ਦਿਖਾ ਰਹੇ ਜੀ,
ਕੋਲੇ ਯੂਨੀਅਨ ਦੀ ਪਰਚੀ ਆ
ਨਹੀਂ,
ਪਰਚੀ ਸਾਡੇ ਕੋਲ ਹੈ ਜੀ ਉਹ।
ਸਰ।
ਬਿਲਕੁਲ ਪਰਚੀ ਹੈ ਨਹੀਂ ਸੀਗੀ।
ਹਾਂਜੀ
ਤਾਂ ਬਕਾਇਦਾ
ਤੇ ਇਹ ਤਾਂ ਤੇਰੇ ਕੋਲ ਹੁਣ ਤੁਹਾਡੇ ਕੋਲ ਪਰਚੀ ਹੋਣੀ ਹੈ ਨਾ।
ਬਾਈ ਜੀ, ਪਰਚੀ ਉਹ ਬੰਦੇ ਨੇ ਵੀ ਤੁਹਾਨੂੰ ਦਿਖਾਈ, ਜਿਹੜਾ ਬੰਦਾ ਟਿੱਪਰ ਦੇ ਵਿੱਚ ਲੜਕਾ ਸੀਗਾ ਉਹ ਬੰਦਾ ਕਿੱਥੇ ਹੈ ਜੀ?
ਬਿਲਕੁਲ ਨਹੀਂ ਹੋਣੀ ਹੈ। ਨਹੀਂ ਨਹੀਂ, ਪਰਚੀ ਨਹੀਂ ਦਿਖਾਈ, ਪਰਚੀ ਦਿਖਾਈ ਹੁੰਦੀ ਤਾਂ ਅਸੀਂ ਰੋਕਣਾ। ਇਹ ਤਾਂ ਪਰਚੀ ਹੁਣ ਉਹਨਾਂ ਦੀ ਜੇਬ 'ਚ ਲਈ ਤੁਸੀਂ।
ਨਹੀਂ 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 ਨਹੀਂ, ਇਹ ਪਰਿਵਾਰ ਇਹ ਪਰਚੀ ਦਿਖਾ ਰਿਹਾ ਵੀ ਇਹ ਪਰਚੀ ਜਿਹੜੀ ਹੈ।
ਨਹੀਂ ਨਹੀਂ ਜੀ, ਦੇਖੋ ਜੀ, ਉਹ ਪਰਿਵਾਰ ਨੇ ਜਿਹੜਾ ਕਿ ਤੁਹਾਨੂੰ ਟਿੱਪਰ ਜਿਹੜਾ ਤੁਸੀਂ ਇੱਕ ਬੰਦਾ ਸਵੇਰੇ ਛੱਡਿਆ, ਇੱਕ ਬੰਦਾ ਤੁਸੀਂ ਸਾਰੀ ਰਾਤ ਥਾਣੇ ਦੇ ਵਿੱਚ ਰੱਖਿਆ, ਜਿਹੜਾ ਕਿ ਹੁਣ ਅਸੀਂ ਫੋਨ ਕੀਤਾ, ਮੈਨੂੰ ਲੱਗਦਾ ਹੁਣ ਤੁਸੀਂ ਉਹ ਬੰਦਾ ਛੱਡਿਆ ਜੀ।
ਨਹੀਂ ਨਹੀਂ ਨਹੀਂ, ਕਦੋਂ ਕਿਹਨੂੰ ਫੋਨ ਕੀਤਾ ਤੁਸੀਂ?
ਅਸੀਂ ਐਸਐਚਓ ਸਾਹਿਬ ਨੂੰ ਵੀ ਕੀਤਾ, ਚੌਕੀ ਇੰਚਾਰਜ ਨੂੰ ਵੀ ਕੀਤਾ ਜੀ।
ਨਹੀਂ ਨਹੀਂ ਨਹੀਂ, ਕਿਸੇ ਨੂੰ ਨਹੀਂ ਫੋਨ, ਸਾਡਾ ਤਾਂ ਮੇਰੇ ਨਾਲ ਕਿਸੇ ਨਾਲ ਨਹੀਂ ਗੱਲ ਹੋਈ ਹੈਗੀ ਤੁਹਾਡੀ।
ਜੀ ਇਹ ਆਈਓ ਤੁਸੀਂ ਇਸ ਕੇਸ ਦੇ
ਹਾਂ ਹਾਂ, ਮੈਂ ਨਹੀਂ, ਮੇਰੇ ਨਾਲ ਗੱਲ ਹੋਈ ਤੁਹਾਡੀ?
ਮੇਰੇ ਨਾਲ ਗੱਲ ਹੋਈ ਹੈ ਜੀ ਇੱਕ ਫੋਨ ਦੇ ਉੱਤੇ, ਮੈਂ ਤੁਹਾਡੀ ਮੇਰੀ ਕਿਸੇ ਤੁਹਾਡੇ ਮੁਲਾਜ਼ਮ ਸੀ, ਮੈਡਮ ਨੇ ਨੰਬਰ ਭੇਜਿਆ, SHO madam ਨੇ, ਕਹਿੰਦੇ ਵੀ ਤੁਹਾਡੀ ਗੱਲਬਾਤ ਕੀਤੀ ਜਾਵੇ, ਪਰ ਤੁਸੀਂ ਉਹਨਾਂ ਨੇ ਵੀ ਕੋਈ ਜਵਾਬ ਨਹੀਂ ਦਿੱਤਾ।
ਨਹੀਂ ਨਹੀਂ, ਕਿਹਦੀ ਗੱਲ ਹੋਈ? ਮੇਰੀ ਤਾਂ ਗੱਲ ਨਹੀਂ ਹੋਈ ਤੁਹਾਡੇ ਨਾਲ।
ਜਦੋਂ ਇੰਚਾਰਜ ਨਾਲ, ਟੌਂਕੀ ਦੇ ਇੰਚਾਰਜ ਨਾਲ ਪੁੱਛਿਆ, ਕਹਿੰਦੇ ਵੀ ਮੈਨੂੰ ਵੀ ਇਸ ਮਾਮਲੇ ਬਾਰੇ ਕੁਝ ਨਹੀਂ ਪਤਾ। ਕਾਰਨ ਕੀ ਸੀਗਾ ਵੀ ਜਿਹੜਾ ਕਿ ਐਡਾ ਤਕੜਾ ਤੁਸੀਂ ਟਿੱਪਰ ਰੋਕਿਆ ਹੋਇਆ ਵੀ ਗੋਪ ਸ਼ੋਪ ਹੀ ਕਰ ਦਿੱਤਾ ਗਿਆ ਜੀ?
ਇਹਦੇ ਕੋਲ ਪ੍ਰੂਫ ਹੈ ਨਹੀਂ ਸੀਗਾ ਕੋਈ ਪ੍ਰੂਫ ਵਗੈਰਾ, ਪ੍ਰੂਫ ਹੀ ਹੈ ਨਹੀਂ, ਨਾ ਕੋਈ ਪਰਚੀ ਵਗੈਰਾ, ਕੁਛ ਨਹੀਂ ਦਿਖਾਇਆ।
ਬਾਈ ਜੀ, ਪਰਚੀ ਦਿਖਾ ਰਿਹਾ ਸੀਗਾ ਬੰਦਾ ਤੁਹਾਡੇ ਕੋਲ।
ਪਰਚੀ ਤਾਂ ਤੁਹਾਡੀ ਹੁਣ ਤੁਸੀਂ ਆਪਣੀ ਜੇਬ 'ਚ ਦਿਖਾ ਰਹੇ ਹੋ।
ਪੂਰਾ ਪੰਜਾਬ ਹੜ੍ਹਾਂ ਦੀ ਚਪੇਟ ਦੇ ਵਿੱਚ ਆਇਆ, ਮਾਝਾ ਵੀ ਚਪੇਟ ਦੇ ਵਿੱਚ ਆਇਆ ਹੜ੍ਹਾਂ ਦੇ ਵਿੱਚ। ਉੱਥੇ ਹੀ ਜਿੱਥੇ ਲੋਕ ਹਾਲੇ ਉਸ ਮਾਰ ਦੇ ਵਿੱਚੋਂ ਨਿਕਲੇ ਨਹੀਂ, ਤੇ ਗੱਲ ਕਰ ਲਈਏ ਕਿ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ ਜਿਹਦੇ ਖੇਤ ਉਹਦੀ ਰੇਤ, ਤੇ ਜਿਹੜਾ ਵੀ ਆਪਣੀ ਰੇਤ ਆ ਜਿਹੜਾ ਜਿਸਦੇ ਘਰਾਂ ਦੇ ਵਿੱਚ ਪਈ ਆ, ਚਾਹੇ ਖੇਤਾਂ ਦੇ ਵਿੱਚ, ਜ਼ਮੀਨ ਦੇ ਵਿੱਚ ਕਿਤੇ ਵੀ ਜਿਹੜੀ ਰੇਤ ਪਈ ਆ, ਉਹ ਰੇਤ ਨੂੰ ਤੁਸੀਂ ਆਪਣੇ ਤਰੀਕੇ ਦੇ ਨਾਲ ਵੇਚ ਸਕਦੇ ਹੋ। ਇਹ ਜਿਹੜੀ ਰੇਤ ਆ ਉਹ ਵੇਚ ਕੇ ਤੁਸੀਂ ਪੈਸਾ ਕਮਾ ਕੇ ਆਪਣੀ ਜਿਹੜੀ ਆਰਥਿਕ ਵਿਵਸਥਾ ਉਹਨੂੰ ਸਹੀ ਕਰ ਸਕਦੇ ਹੋ। ਪਰ ਉਹਦੇ ਨਾਲ ਨਾਲ ਜੇਕਰ ਗੱਲ ਕਰੀਏ ਤਾਂ ਕਿਸਾਨ ਯੂਨੀਅਨਾਂ ਦੇ ਵੱਲੋਂ ਉਹਨਾਂ ਦੀ ਰਹਿਨੁਮਾਈ ਦੇ ਹੇਠ ਜਿਹੜੀ ਇੱਕ ਰੇਤ ਦਾ ਟਿੱਪਰ ਸੀ ਉਹ ਲਿਆਇਆ ਜਾ ਰਿਹਾ ਸੀਗਾ ਵੇਚਣ ਵਾਸਤੇ ਰੇਤ, ਤਾਂ ਉਹ ਟਿੱਪਰ ਨੂੰ ਇੱਥੇ ਹੰਬੜਾ ਚੌਂਕੀ ਦੇ ਅਧੀਨ ਪੈਂਦੇ ਇਲਾਕੇ ਦੇ ਵਿੱਚ ਰੋਕਿਆ ਗਿਆ। ਤੇ ਫਿਲਹਾਲ ਜੇਕਰ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਕਿ ਟਿੱਪਰ ਜਿਹੜਾ ਇੱਥੋਂ ਮੌਕੇ ਤੋਂ ਲੈ ਕੇ ਜਾਇਆ ਗਿਆ ਮੁਲਾਜ਼ਮਾਂ ਦੇ ਵੱਲੋਂ, ਪਰ ਜਿਹੜੀ ਗੱਲਬਾਤ ਕੀਤੀ ਹੈ ਮੁਲਾਜ਼ਮਾਂ ਨੇ ਕੋਈ ਠੋਸ ਜਿਹੜੀ ਬਿਆਨ ਉਹਨਾਂ ਦੇ ਵੱਲੋਂ ਨਹੀਂ ਦਿੱਤੇ ਗਏ। ਅਗਲੀ ਕਾਰਵਾਈ ਕੀ ਹੈ ਉਹ ਗੱਲਬਾਤ ਕਰਦੇ ਹਾਂ।
ਪਰਿਵਾਰ ਸਾਡੇ ਨਾਲ ਆ
ਭੈਣ ਮੇਰੀ ਦਾ 1 ਵਜੇ 1:30 ਵਜੇ ਫੋਨ ਆਇਆ ਜੀ, ਸਾਡਾ ਜਵਾਈ ਹੈ ਜੀ, 1:30 ਵਜੇ ਫੋਨ ਆਇਆ, 2 ਵਜੇ ਮੇਰੇ ਕੋਲ, ਮੈਂ ਸੁੱਤਾ ਪਿਆ ਸੀਗਾ।
ਜੀ। ਪਰਚੀ ਉਹਨਾਂ ਕੋਲ ਸੀ, ਉਹ ਕਹਿੰਦੇ ਪਰਚੀ ਹੈ ਨਹੀਂ, ਪਰਚੀ ਕੋਲ ਸੀ।
ਉਹ ਕਹਿੰਦੀ ਵੀ ਤੇਰੇ ਜੀਜੇ ਦਾ ਨਾ, ਉਹ ਕਹਿੰਦੀ ਤੇਰੇ ਜੀਜੇ ਦਾ ਨਾ 9 ਵਜੇ ਦਾ 9:30 ਵਜੇ ਦਾ ਨਾ ਫੋਨ ਆਇਆ, ਤੇ ਉਹ ਕਹਿੰਦਾ ਵੀ ਮੈਂ ਨਾ ਨਾਕੇ ਤੇ ਨਾ ਨਾਕਾ ਲੱਗਿਆ ਅੱਗੇ ਤੇ ਮੈਨੂੰ ਰੁਕ 2 ਮਿੰਟ ਵੀ ਮੈਂ ਉਸ ਤੋਂ ਬਾਅਦ ਨਾਕੇ ਤੋਂ ਬਾਅਦ ਉਹਦਾ ਫੋਨ ਸੁੱਚ ਆਫ ਹੈ ਜੀ, ਸਵੇਰੇ ਉਹਦੇ ਕੋਲ ਪ੍ਰਾਹੁਣੇ ਕੋਲ ਲੈ
ਸਾਡੇ ਕੋਲੋਂ ਥਾਣੇ ਬਾਈ ਜੀ, ਉਹ ਕਹਿੰਦੇ ਪਰਚੀ ਅਸੀਂ ਸਵੇਰੇ ਲੈ ਕੇ ਗਏ ਹਾਂ ਜੀ ਤੁਹਾਡੇ ਕੋਲੋਂ।
ਹਾਂਜੀ,
ਇਹਨਾਂ ਦਾ ਕਹਿਣਾ ਜੀ ਪਰਿਵਾਰ ਪਰਚੀ ਤੁਹਾਡੇ ਕੋਲੋਂ ਸਵੇਰੇ ਲੈ ਕੇ ਗਿਆ ਵਾ ਜੀ ਇੱਥੋਂ।
ਕੇ ਗਏ ਜੀ।
ਬੰਦਾ ਤੁਸੀਂ ਕੱਲ ਰਾਤ 9 ਵਜੇ ਦਾ ਬਿਠਾਇਆ ਹੋਇਆ ਜੀ, 24 ਘੰਟੇ ਤੋਂ ਪਲੱਸ ਹੋ ਗਏ ਜੀ ਬੰਦਾ ਬਿਠਾਏ ਨੂੰ
ਉਹ ਹੁਣ ਦੌਰਾਨੇ ਨਾਕਾਬੰਦੀ ਇਨਫੋਰਮੇਸ਼ਨ ਮਿਲੀ ਹੈ ਕਿ ਉੱਧਰੋਂ ਇੱਕ ਟਿੱਪਰ ਰੇਤੇ ਦਾ ਭਰਿਆ ਆ ਰਿਹਾ ਨਜਾਇਜ਼ ਤੌਰ ਤੇ, ਉਹਨੂੰ ਮਤਲਬ ਰੋਕਿਆ ਤੇ ਉਹਨੂੰ ਮਤਲਬ ਫੜਿਆ ਤੇ ਉਹਦੇ ਪਰਚਾ ਦੇ ਦਿੱਤਾ।
ਜੀ। ਜੀ ਬਾਈ ਜੀ, ਅਸੀਂ ਚੱਲਦੇ ਆਏ ਆ, ਸਾਡੇ ਕੋਲ ਵੀਡੀਓ ਆ।
ਉਹ ਥਾਣੇ ਛੱਡਣ ਗਏ ਆ, ਉਹ ਥਾਣੇ ਛੱਡਣ ਗਏ।
ਬਾਈ ਜੀ 6, ਮੇਰੀ ਗੱਲ ਸੁਣੋ ਬਾਈ ਜੀ, ਮੇਰੀ ਗੱਲ ਸੁਣੋ, 6 ਤੋਂ 7 ਟਿੱਪਰ ਆਏ ਆ ਜੀ, ਉਹਨਾਂ ਨੂੰ ਕਿਉਂ ਨਹੀਂ ਰੋਕਿਆ ਗਿਆ ਜੀ?
ਜਦੋਂ ਨਾਕਾ ਲੱਗਾ ਸੀ ਉੱਥੇ ਉਦੋਂ ਰੋਕਿਆ, ਅੱਗੇ ਪਿੱਛੇ ਕਈ ਵਾਰ ਨਹੀਂ ਹੁੰਦਾ ਉੱਥੇ ਕੋਈ।
ਬਾਈ ਜੀ ਨਹੀਂ, ਹੁਣ ਵੀ ਤੁਸੀਂ ਅਜੇ ਹੁਣ ਵੀ ਦੇਖੋ, ਹੁਣ ਵੀ ਟਿੱਪਰ ਆ ਜੀ। ਹੁਣ ਕਿਉਂ, ਮਤਲਬ ਕਿ ਜੀ ਕਿਤੇ ਨਾ ਕਿਤੇ ਕੋਈ ਰੰਜਿਸ਼ਬਾਜੀ ਸੀ ਬਾਈ ਜੀ ਕਿਤੇ ਕਿਸੇ ਦੀ?
ਨਹੀਂ, ਹੁਣ ਮੈਂ ਤਾਂ ਤੁਹਾਡੇ ਸਾਹਮਣੇ ਇੱਥੇ ਆ, ਮੈਂ ਰੋਡ ਤੇ ਥੋੜ੍ਹਾ ਹਾਂ। ਨਹੀਂ, ਬਿਲਕੁਲ ਕੋਈ ਗੱਲ ਨਹੀਂ ਕਿਸੇ ਗੱਲ ਨਾਲ, ਬਿਲਕੁਲ ਨਹੀਂ ਜੀ।
ਬਾਈ ਜੀ, ਸੁਣਨ 'ਚ ਤਾਂ ਇਹੀ ਆ ਰਿਹਾ ਵੀ ਕੋਈ ਰੰਜਿਸ਼ਬਾਜੀ ਸੀ, ਰੰਜਿਸ਼ਬਾਜੀ ਤੇ ਕਿਸੇ ਨੇ ਤੁਹਾਨੂੰ ਸੂਤਰਾਂ ਦੇ ਆਧਾਰ ਤੇ ਸੂਹ ਮਿਲੀ ਆ, ਉਸ ਤੋਂ ਬਾਅਦ ਤੁਸੀਂ ਉਹ ਟਿੱਪਰ ਨੂੰ ਫੜਿਆ ਬਾਈ।
ਅਸੀਂ ਜਾਣਦੇ ਉਹਨੂੰ? ਅਸੀਂ ਤਾਂ ਜਾਣਦੇ ਨਹੀਂ। ਉਹ ਤਾਂ ਮਿਹਰਬਾਨ ਦੇ ਇਲਾਕੇ ਦਾ ਬੰਦਾ, ਅਸੀਂ ਜਾਣਦੇ ਨਹੀਂ ਉਹਨੂੰ।
ਸਰ ਡਰਾਈਵਰ ਇਸ ਟਾਈਮ ਕਿੱਥੇ ਇਸ ਵਕਤ ਜਿਹੜਾ ਡਰਾਈਵਰ ਆ
ਬਾਈ ਜੀ, ਹੋਰ ਵੀ ਟਿੱਪਰ ਆ ਰਹੇ ਫਿਰ ਮਿਹਰਬਾਨ
ਉਹ ਉੱਥੇ ਗਿਆ ਆਈ, ਉਧਰ ਬਾਹਰ ਹੀ ਆ ਜੇ ਫੋਰਸ, ਮੇਰੇ ਕੋਲ ਆਇਆ ਨਹੀਂ ਅਜੇ ਮੁੰਡੇ ਉੱਥੇ ਨਾਕੇ ਬੰਦਰ।
ਨਹੀਂ, ਜਿਹੜਾ ਵਿਅਕਤੀ ਫੜਿਆ ਗਿਆ ਟਿੱਪਰ ਦੇ ਨਾਲ ਉਹ ਵਿਅਕਤੀ ਕਿੱਥੇ ਹੈ?
ਉਹ ਮੈਂ ਕਿਹਾ ਗਏ ਹੋਏ ਆ ਉਧਰ, ਫੋਰਸ ਜਿਹੜੀ ਗਈ ਉਹਨਾਂ ਨੂੰ ਪਤਾ ਹੋਣਾ, ਮੈਂ ਤਾਂ ਉੱਥੇ ਗਿਆ ਨਾਕੇ ਦੇ।
ਸਰ ਤੁਸੀਂ ਇੰਚਾਰਜ ਹੋ।
ਨਾਕੇ ਦੇ ਯਾਰ, ਨਾਕੇ ਦੇ ਜਿਹੜੇ ਗਏ ਹੋਏ ਉਹਨਾਂ ਨੂੰ ਪਤਾ ਨਾ।
ਨਹੀਂ ਨਹੀਂ, ਤੁਸੀਂ ਚੌਂਕੀ ਇੰਚਾਰਜ ਹੋ, ਬੰਦਾ ਇੱਥੇ ਬਾਈ ਜੀ ਮਤਲਬ ਕਿ ਕੱਲ ਨੂੰ ਜੀ, ਕੱਲ ਬੰਦਾ ਆਇਆ ਨਹੀਂ ਜੀ?
ਮੈਂ ਚੌਂਕੀ ਇੰਚਾਰਜ ਹਾਂ, ਮੇਰੇ ਕੋਲ ਥੋੜ੍ਹਾ ਬੰਦਾ। ਨਹੀਂ, ਸਾਡੇ ਕੋਲ ਬੰਦਾ ਨਹੀਂ ਆਇਆ, ਚੌਂਕੀ ਨਹੀਂ ਆਇਆ ਬੰਦਾ। ਨਹੀਂ, ਚੌਂਕੀ ਬੰਦਾ ਨਹੀਂ ਆਇਆ।
ਬਾਈ ਜੀ ਤੁਸੀਂ ਕੱਲ, ਹਾਂਜੀ ਬਾਈ ਜੀ ਕੀ ਕਹੋਗੇ?
ਪਰਿਵਾਰ ਨਾਲ ਹੈ, ਪਰਿਵਾਰ ਨਾਲ ਗੱਲਬਾਤ ਕਰਦੇ ਆ ਉਸ ਵਿਅਕਤੀ ਨੇ।
ਜਦੋਂ ਗਏ ਆ ਜੀ, ਬੰਦਾ ਇੱਥੇ ਸੀਗਾ, ਫੋਨ ਦਾ ਰਾਤ ਦਾ ਬੰਦ ਕੀਤਾ ਹੋਇਆ ਜੀ। ਰੋਟੀ ਅਸੀਂ ਲਿਆ ਕੇ ਇਹਨੂੰ ਖਵਾਈ, ਸਮੋਸੇ ਖਵਾਏ ਨੇ। ਹਾਂਜੀ, ਬੰਦੇ ਸਾਡੇ ਕੋਲ, ਹਾਂਜੀ, ਅਸੀਂ ਖਵਾ ਕੇ ਗਏ ਆ ਜੀ ਇਸੇ ਤੇ।
ਇਹਨਾਂ ਦਾ ਕਹਿਣਾ ਜੀ ਫਿਰ ਤਾਂ ਬੰਦਾ ਹੀ ਨਹੀਂ ਇੱਥੇ ਪਹੁੰਚਿਆ।
ਹਾਂਜੀ, ਠੰਡਾ ਪਿਆ ਕੇ ਗਏ ਆ ਜੀ। ਫੋਨ ਦਾ ਬੰਦ ਕੀਤਾ ਹੋਇਆ ਸੀਗਾ ਜੀ, ਸਾਨੂੰ ਕੋਈ ਉਹ ਨਹੀਂ ਸੀਗਾ ਇੱਥੇ। ਜਦੋਂ ਆਏ ਆ ਅਸੀਂ, ਠੀਕ ਹੈ, ਮਿਲ ਕੇ ਗਏ ਆ ਉਹਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਚਲੇ ਗਏ ਆ। ਹੁਣ ਸਾਡਾ ਬੰਦਾ ਨਹੀਂ ਸਾਡਾ ਇੱਥੇ ਹੈਗਾ ਜੀ। ਮੋਬਾਈਲ ਵੀ ਤਾਂ ਸੁੱਚ ਆਫ ਆ ਰਿਹਾ ਜੀ, ਰਾਤ ਦਾ ਹੀ ਸੁੱਚ ਆਫ ਆ ਰਿਹਾ ਵਾ। ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ। ਸਵੇਰੇ ਸਾਨੂੰ ਜਾ ਕੇ ਪਤਾ ਲੱਗਿਆ। ਹਾਂਜੀ।